ਕਿਸਾਨ ਅੰਦੋਲਨ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਕਿਸਾਨ ਅੰਦੋਲਨ ਦਾ ਸ਼ੰਭੂ ਬਾਰਡਰ ਤੇ 10ਵਾਂ ਦਿਨ ਹੈ ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਲੰਗਰ ਚੱਲ ਰਿਹਾ। ਸਵੇਰ ਦਾ ਸਮਾਂ ਹੈ, ਪ੍ਰਸ਼ਾਦੇ ਬਣਾਏ ਜਾ ਰਹੇ ਨੇ। ਲੋਕ ਜਿਹੜੇ ਨੇ ਇੱਥੇ ਕਿਸਾਨ ਉਹ ਛਕਦੇ ਹੋਏ ਇੱਥੇ ਪ੍ਰਸ਼ਾਦ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿੱਥੋਂ ਆਏ ਨੇ, ਕਿੱਥੋਂ ਇਹ ਸੇਵਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਹੈ। ਸਰ, ਕਿੱਥੋਂ ਆਏ ਹੋ ਤੇ ਕਦੋਂ ਤੋਂ ਇਹ ਸੇਵਾ ਕਰ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੋਈਕੋਟ ਤੋਂ ਹੀ ਸੇਵਾ, ਇਹ ਨਗਰ ਤੋਂ ਸੇਵਾ ਆਉਂਦੀ ਹੈ। ਮਤਲਬ ਇਹਨਾਂ ਨੂੰ ਸਵੇਰੇ 4:30 ਵਜੇ ਬੀਬੀਆਂ ਪ੍ਰਸਾਦੇ ਵਗੈਰਾ ਤਿਆਰ ਕਰ ਦਿੰਦੀਆਂ, ਸਬਜ਼ੀਆਂ ਤਿਆਰ ਹੋ ਜਾਂਦੀਆਂ, ਮਤਲਬ ਜਿੱਦਾਂ ਦੀ ਇੱਥੇ ਲੋੜ ਹੁੰਦੀ ਹੈ। ਬਾਕੀ ਇਹ ਸਾਡੇ ਸੇਵਾਦਾਰ ਇੱਥੇ ਪੱਕੇ ਹੀ ਬੈਠੇ ਆ।
ਇਹ ਸਾਡੀ ਟਰੈਲੀ ਪੱਕੀ ਹੁੰਦੀ
ਇਹ 13 ਤਰੀਕ ਤੋਂ ਬੈਠੇ ਆ, ਇੱਥੇ ਹੀ ਬੈਠੇ ਆ ਮਤਲਬ ਸੇਵਾ। ਹਾਂਜੀ, ਚਾਹ ਦੀ ਵੀ ਹੋ ਰਹੀ ਸੇਵਾ, ਪ੍ਰਸਾਦੇ ਦੀ ਹੋ ਰਹੀ ਸੇਵਾ, ਮਤਲਬ ਸਾਰਾ ਇਹ ਪਿੰਡ ਦੇ ਸਹਿਯੋਗ ਨਾਲ ਅਤੇ ਜੋ ਗੁਰਦੁਆਰਾ ਸਾਹਿਬ ਹੈ ਨਗਰ ਦੇ, ਉਹਨਾਂ ਦੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਲੰਗਰ ਚੱਲ ਰਿਹਾ ਜੀ।
ਜੀ ਸਰ, ਕਿਵੇਂ ਦੇ ਹਾਲਾਤ ਦੇਖ ਰਹੇ ਹੋ?
ਹਾਂਜੀ,
ਜਿਵੇਂ ਤੁਸੀਂ ਕਹਿ ਰਹੇ ਹੋ ਕਿ 11 ਤਰੀਕ ਤੋਂ ਹੀ ਤੁਸੀਂ ਇੱਥੇ ਆ ਚੁੱਕੇ ਸੀਗੇ, 13 ਤਰੀਕ ਤੋਂ ਤੁਸੀਂ ਲੰਗਰ ਸ਼ੁਰੂਆਤ ਕਰ ਦਿੱਤੀ ਸੀ, 13 ਤੋਂ 23 ਤਰੀਕ 10 ਦਿਨ ਤੁਸੀਂ ਪੂਰਾ ਸਮਾਂ ਵੇਖਿਆ ਹੈ।
ਤੇ ਹਾਂਜੀ ਹਾਂਜੀ ਹਾਂਜੀ।
ਆਪਾਂ ਕੱਲ ਵੀ ਦੇਖਿਆ ਕਿ ਕੱਲ ਵੀ ਕਾਫੀ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗੇ ਗਏ। ਕਿਵੇਂ ਦੇ ਹਾਲਾਤ ਨੇ 13 ਤੋਂ 23 ਦੇ ਵਿੱਚ, ਕਿਵੇਂ ਕਿਵੇਂ ਦੇ ਹਾਲਾਤ ਤੁਸੀਂ ਇੱਥੇ ਦੇਖ ਰਹੇ ਹੋ?
ਹਾਲਾਤ ਤਾਂ ਦੇਖੋ ਬਹੁਤ ਹੀ, ਕੱਲ੍ਹ ਤਾਂ ਕਾਫੀ ਨਾਜ਼ੁਕ ਸੀ, ਪਰ ਫਿਰ ਵੀ ਖਾਲਸਾ ਦੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੀ ਹਮੇਸ਼ਾ, ਕਦੀ ਦਬਦਾ ਨਹੀਂ ਕਿਸੇ ਤੋਂ, ਮਤਲਬ ਬਹੁਤ ਵਧੀਆ, ਮਤਲਬ ਚੜ੍ਹਦੀ ਕਲਾ ਵਿੱਚ ਹੈ ਸਾਰੇ ਇੱਥੇ, ਕੋਈ ਦਿੱਕਤ ਨਹੀਂ ਹੈਗੀ ਮਤਲਬ।
ਜੀ
ਹਾਂਜੀ।
ਹੈ।
ਸਰ ਜੀ ਆਪ
13 ਤੋਂ 15 ਤੱਕ ਬਹੁਤ ਜ਼ਿਆਦਾ ਮਾੜੇ ਹਾਲਾਤ ਰਹੇ।
ਜੀ
ਹਾਂਜੀ, 13 ਤੋਂ 15 ਤੱਕ ਤਾਂ ਇਹਨਾਂ ਨੇ ਘੱਟ ਨਹੀਂ ਗੁਜ਼ਾਰੀ, ਯਾਨੀ ਕਿ ਮੋਟਰ ਟਾਰ ਜਾਂ ਬੰਬ ਛਰਲਿਆਂ ਵਾਲੇ, ਗੋਲੀਆਂ, ਸਾਰਾ ਕੁਝ ਚਲਾਇਆ ਇਹਨਾਂ ਨੇ।
ਇੰਨੇ ਹਾਲਾਤ ਦੀ ਲੋੜ ਨਹੀਂ ਸੀ ਵਿਗਾੜਨ ਦੀ ਕੋਈ ਐਸਾ।
ਇਹਨਾਂ ਨੇ ਹਾਲਾਤ ਬਹੁਤ ਜ਼ਿਆਦਾ ਵਿਗਾੜੇ ਆ। 15 ਤੱਕ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਰਿਹਾ। ਉਹ ਤੋਂ ਬਾਅਦ ਤਾਂ ਹੁਣ ਤੁਸੀਂ ਦੇਖ ਰਹੇ ਆ ਵੀ ਘੰਟਾ 2 ਘੰਟੇ ਚੱਲਦੇ ਰਹਿੰਦੇ ਆ।
ਅਸੀਂ ਇਨਸਾਨ ਵੀ ਹੈ ਤੇ ਕਿਸਾਨ ਵੀ ਹੈ, ਪਰ ਐਡੇ ਹਾਲਾਤ ਦੀ ਕੋਈ ਲੋੜ ਨਹੀਂ ਸੀ।
ਹਾਂਜੀ,
ਸਰ, ਜੇ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਜਿਹੜੇ ਨੇ ਮੰਗਾਂ
ਹਾਂਜੀ,
ਹਾਂਜੀ।
ਮਨਵਾਉਣ ਦੇ ਲਈ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ।
ਹਾਂ, ਬਿਲਕੁਲ, ਹਾਂਜੀ,
4 ਗੇਟ ਦੀ ਮੀਟਿੰਗ ਹੋਈ, ਚੌਥੀ ਗੇਟ 'ਚ ਹਾਲਾਂਕਿ ਪ੍ਰਸਤਾਵ ਦਿੱਤਾ ਜੋ ਕਿ ਕਿਸਾਨਾਂ ਨੇ ਕਿਹਾ ਕਿ ਸਾਡੇ ਹਿੱਤ 'ਚ ਨਹੀਂ ਹੈਗਾ, ਅਸੀਂ
ਆਓ ਜੀ ਪ੍ਰਸਾਦਾ ਜੀ।
ਹਾਂ, ਦਿੱਲੀ,
ਨਹੀਂ ਮੰਨਦੇ, ਸਾਨੂੰ ਦਿੱਲੀ ਜਾ ਲੈਣ ਦਿਓ। ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਦਿੱਲੀ ਜਾਣ ਦੀ ਗੱਲ ਕਰਦੇ ਹੋ, ਹਰਿਆਣਾ ਦੇ ਵਿੱਚ ਬੈਰੀਕੇਡਿੰਗ ਕੀਤੀ ਹੋਈ ਹੈ, ਬੈਰੀਕੇਡਿੰਗ ਵੀ ਕਾਫੀ ਮਜ਼ਬੂਤ ਹੈ, 7 ਲੇਅਰ ਦੀ ਬੈਰੀਕੇਡਿੰਗ ਹੈ, ਉੱਤੋਂ ਟੱਪਣ ਦੇ ਲਈ ਕਾਫੀ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂ,
ਤੇ ਕੀ ਲੱਗਦਾ ਕਿ ਕਿਹੋ ਜਿਹੇ ਹਾਲਾਤ ਨੇ, ਕੀ ਨੌਬਤ ਹੈ ਇਸ ਸਮੇਂ?
ਹਾਂਜੀ। ਨੌਬਤ ਹੁਣ ਤਾਂ ਠੀਕ ਹੈ ਜੀ, ਵੈਸੇ ਕੋਈ ਐਸੀ ਗੱਲ ਨਹੀਂ। ਅਸੀਂ ਤਾਂ ਕਿਸਾਨ ਹੈ ਜੀ, ਸਾਡੀਆਂ ਮੰਗਾਂ ਹੈ, ਅਸੀਂ ਬਿਲਕੁਲ ਸ਼ਾਂਤੀ ਹੈ, ਕੋਈ ਐਡੀ ਵਾਣੀ ਹੈ, ਲੰਗਰ ਛਕਦੇ ਆ, ਛਕਾਉਂਦੇ ਆ ਜੀ, ਕੋਈ ਐਸੀ ਗੱਲ ਨਹੀਂ ਹੈ। ਅਸੀਂ ਸਰਕਾਰ ਨਾਲ ਮੱਥਾ ਨਹੀਂ ਲਾ ਸਕਦੇ, ਆਪਾਂ ਮੰਗਾਂ ਮੰਗ ਸਕਦੇ ਹਾਂ ਜੀ।
ਜੀ
ਸਾਡਾ ਕੋਈ ਉਹਦਾ ਉਹਨਾਂ ਨਾਲ ਵੀ ਕੋਈ ਬੈਰ ਨਹੀਂ, ਸਾਡਾ ਕੋਈ ਐਸੀ ਗੱਲ ਨਹੀਂ ਹੈ। ਅਸੀਂ ਆਪਣੀ ਸ਼ਾਂਤੀਪੂਰਵਕ ਮੰਗਾਂ ਮੰਗ ਰਹੇ ਹਾਂ। ਬਾਕੀ ਜਿਹੜੇ ਕੋਈ ਹੁੱਲੜਬਾਜ਼ ਹੈ, ਉਹ ਹੁੱਲੜਬਾਜ਼ ਕਰਦੇ ਰਹਿੰਦੇ ਆ। ਉਹ ਸਾਡੀ ਜਿਹੜੀ ਫੌਜ ਹੈ, ਉਹ ਆਪਣਾ ਵਕਤ ਉਹਨਾਂ ਨਾਲ ਕੰਮ ਹੈ ਤੇ ਸਾਡਾ ਵੀ ਕੰਮ ਹੈ। ਅਸੀਂ ਸ਼ਾਂਤੀਪੂਰਵਕ ਹੈ, ਅਸੀਂ ਕਿਸਾਨ ਵੀ ਹੈ, ਇਨਸਾਨ ਵੀ ਹੈ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ ਤੇ ਨੁਕਸਾਨ ਸਾਨੂੰ ਮਾੜਾ ਲੱਗਦਾ ਹੈ ਜੀ। ਇਹ ਐਸੀ ਕੋਈ ਗੱਲ ਨਹੀਂ, ਅਸੀਂ ਕਿਸਾਨ ਹੈ, ਇਨਸਾਨ ਹੈ।
ਸਰ, ਮੋਦੀ ਸਰਕਾਰ ਨੂੰ ਅਖੀਰ ਦੇ ਵਿੱਚ ਕੀ ਸੁਨੇਹਾ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ, ਕਿਸਾਨ ਜਿਹੜੇ ਨੇ ਦਿਨ ਰਾਤ ਇੱਥੇ ਕੱਟ ਰਹੇ ਨੇ। 13 ਮਹੀਨੇ ਪਹਿਲਾਂ ਅੰਦੋਲਨ ਚੱਲਿਆ ਸੀ, ਬਾਅਦ ਦੇ ਵਿੱਚ ਮੁੜ ਉਹੀ ਨੌਬਤ ਜਿਹੜੀ ਹੈ ਕਿਸਾਨਾਂ ਦੇ ਉੱਪਰ ਆਉਂਦੀ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਉਹ ਮੰਗਾਂ ਜਿਹੜੀ ਹੈ ਜੀ, ਉਹਨਾਂ ਨੇ ਮੰਨੀ ਸੀਗੀ ਤੇ ਉਹ ਮੁੱਕਰ ਗਏ।
ਉਹ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਇਹ ਇਕੱਠ ਹੋਇਆ ਹੈ। ਕੋਈ ਅਸੀਂ ਉਹਨਾਂ ਨਾਲ ਜੰਗ ਨਹੀਂ ਲੜ ਰਹੇ, ਸਿਰਫ ਉਹਨਾਂ ਨੂੰ ਦਿਖਾ ਰਹੇ ਹਾਂ ਵੀ ਜਿਹੜੀ ਸਾਡੀ ਮੰਗਾਂ ਉਹ ਪੂਰੀ ਕਰੋ। ਤੁਸੀਂ ਰਾਜੇ ਹੋ ਦੇਸ਼ ਦੇ, ਤੇ ਜਿਹੜੇ ਅਸੀਂ ਕਿਸਾਨ ਆ, ਅਸੀਂ ਮਜ਼ਦੂਰ ਆ, ਸਾਡੀ ਮੰਗਾਂ ਆ, ਸਾਡੀ ਸ਼ਾਂਤੀਪੂਰਵਕ ਮੰਗਾਂ ਮੰਗੀ ਜਾਓ।
ਤੇ ਪਟਿਆਲੇ ਦੇ ਨੇੜਿਓਂ ਹੀ ਇਹਨਾਂ ਦੇ ਵੱਲੋਂ ਲੰਗਰ ਦੀ ਸੇਵਾ ਇੱਥੇ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਰੋਟੀਆਂ ਜਿਹੜੀਆਂ ਨੇ ਉਸ ਦਾ ਪ੍ਰਸ਼ਾਦ ਚੱਲ ਰਿਹਾ ਹੈ, ਚਟਨੀ ਹੈ, ਸਬਜ਼ੀ ਹੈ, ਹਰ ਇੱਕ ਚੀਜ਼ ਦਾ ਪ੍ਰਸ਼ਾਦ ਜਿਹੜਾ ਹੈ ਉਹਨਾਂ ਦੇ ਵੱਲੋਂ ਇੱਥੇ ਵਰਤਾਇਆ ਜਾ ਰਿਹਾ ਤਾਂ ਕਿ ਲੰਗਰ ਦੇ ਵਿੱਚ ਕਿਸੇ ਨੂੰ ਦਿੱਕਤ ਨਾ ਆਵੇ।
ਹਾਂਜੀ, ਚਟਨੀ।
ਹਾਲਾਤ ਭਾਵੇਂ ਜਿਹੋ ਜਿਹੇ ਮਰਜ਼ੀ ਹੋਣ, ਚਾਹੇ ਇੱਥੇ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਸੀ, ਹੁਣ ਥੋੜੀ ਹਾਲਾਂਕਿ ਸ਼ਾਂਤੀ ਵੇਖੀ ਜਾ ਰਹੀ ਹੈ। ਤਾਂ ਲੰਗਰ ਬਕਾਇਦਾ ਚੱਲਦਾ ਜਾ ਰਿਹਾ। 13 ਤਰੀਕ ਤੋਂ ਹੀ ਉਹਨਾਂ ਦੇ ਵੱਲੋਂ ਇਸ ਲੰਗਰ ਦੀ ਸੇਵਾ ਦੀ ਸ਼ੁਰੂਆਤ ਕੀਤੀ ਸੀ ਤੇ ਤਸਵੀਰਾਂ ਅਸੀਂ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਸਾਂਝੀਆਂ ਕੀਤੀਆਂ।